ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਹਾਂ ਜੋ ਕਿ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਤੇ ਲਾਇਕ ਸ਼ੇਅਰ ਤੇ ਕਮੈਂਟ ਵੀ ਜਰੂਰ ਕਰਨਾ ਜੀ ਸੋ ਕਿ ਲੋ ਫਿਰ ਦਾ ਖਮਾਨਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇੜਿਆਂ ਵਿੱਚ ਵਰਤੀ ਜਾਂਦੀ ਲੋ ਜੀ ਦੇਖੋ ਇਹ ਆਉ ਚੀਜ਼ ਜੋ ਪੁਰਾਣੇ ਵੇੜਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਹਨੂੰ ਝੰਡੀ ਕਹਿੰਦੇ ਨੇ ਪਹਿਲੇ ਸਮੇਂ 'ਚ ਬੀਬੀਆਂ ਇਕੱਠੀਆਂ ਹੋ ਗਏ ਅੱਥਾਨਾ ਘੜਿਆਂ ਤੇ ਸੇਵੀਆਂ ਬਟਦੀ ਹੁੰਦੀਆਂ ਸੀ ਫਿਰ ਸੇਵੀਆਂ ਬਟਣ ਵਾਲੀ ਮਸ਼ੀਨ ਆ ਗਈ ਜਿਹਨੂੰ ਘੋੜੀ ਜਿੰਦੀ ਜਾਂ ਜੰਡੀ ਵੀ ਕਹਿੰਦੇ ਨੇ ਇਹ ਜੰਡੀ ਪਿੰਡ ਵਿੱਚ ਦੋ ਚਾਰ ਘਰਾਂ ਵਿੱਚ ਹੀ ਹੁੰਦੀ ਸੀ ਬਾਕੀ ਸਾਰੇ ਪਿੰਡ ਵਿੱਚ ਬਾਕੀ ਸਾਰੇ ਪਿੰਡ ਵਾਲੇ ਏਜੰਡੀ ਮੰਗ ਕੇ ਆਪਣਾ ਕੰਮ ਚਲਾ ਲੈਂਦੇ ਸੀ ਕਈ ਵਾਰ ਬਹੁਤ ਮੁਸ਼ਕਲ ਨਾਲ ਏਜੰਡੀ ਮਿਲਦੀ ਹੁੰਦੀ ਸੀ ਕਿਉਂਕਿ ਸੇਮੀਆਂ ਬਟਣ ਦਾ ਵੀ ਇੱਕ ਸੰਵਾ ਹੁੰਦਾ ਸੀ ਜਦੋਂ ਲੋਕ ਸੇਮੀਆਂ ਪਟਦੇ ਹੁੰਦੇ ਸੀ ਇਸ ਲਈ ਫਿਰ ਇਹ ਝੰਡੀਆਂ ਮੁਸ਼ਕਲ ਨਾਲ ਹੀ ਮਿਲਦੀ ਹੁੰਦੀ ਦੀ ਇਹ ਜਿਹੜੀ ਝੰਡੀ ਆ ਇਹ ਲੋਹੇ ਦੀ ਤਾਂਦੇ ਬਣੀ ਹੋਈ ਆ ਤੇ ਉੱਪਰ ਇੱਕ ਹੱਥਾ ਲੱਗਿਆ ਆ ਜਿੱਦੋਂ ਇਹਨੂੰ ਗੇੜਿਆ ਜਾਂਦਾ ਹੀ ਝੰਡੀ ਨੂੰ ਇਹ ਝੰਡੀ ਨੂੰ ਮੰਜੇ ਦੀ ਬਾਹੀ ਨਾਲ ਇਹ ਫੇਰਬੇ ਨਾਲ ਕਸਿਆ ਜਾਂਦਾ ਸੀ ਇਹ ਜਿਹੜੀ ਲੱਕੜ ਲੱਗੀ ਆ ਪਹਿਲੇ ਪਾਸੇ ਤੋਂ ਜੇਰੇ ਰਹੇ ਹੋ ਇਹ ਮੰਜੇ ਰੇ ਬਾਹੀ ਨਾਲ ਬੰਨਣ ਵਾਸਤੇ ਆ ਬੰਨਣ ਲਈ ਇਹ ਲੱਕੜ ਲਗਾਈ ਗਈ ਆ ਰੱਸੀਆਂ ਨਾਲ ਕੱਸ ਕੇ ਇਸ ਝੰਡੀ ਨੂੰ ਬਾਹੀ ਨਾਲ ਬੰਨ ਲਿਆ ਜਾਂਦਾ ਸੀ। ਰਿਕ ਯਾਨੀ ਇੱਕ ਜਨਾਨੀ ਮੰਜੇ ਉੱਤੇ ਬੈਠ ਕੇ ਇਸ ਝੰਡੀ ਨੂੰ ਢੇੜਾ ਦਿੰਦੀ ਸੀ। ਇਹ ਸੈਂਟਰਲ ਤੋਂ ਫਰਕੇ। ਤੇ ਦੂਸਰੀ ਯਰਾਨੀ ਇਹਦੇ ਮੂੰਹ ਵਿੱਚ ਜਿਹੜਾ ਆਟੇ ਦਾ ਪੇੜਾ ਹੁੰਦਾ ਸੀ ਉਹ ਪਾਈ ਜਾਂਦੀ ਸੀ ਤੇ ਤੀਜੀ ਜਨਾਨੀ ਤੱਲੇੋਂ ਜਾਂ ਸੇਮੀਆਂ ਬਣ ਕੇ ਇਸ ਰਸਤੇ ਜਾਂ ਉਹ ਸੇਮੀਆਂ ਬਣ ਕੇ ਬਾਹਰ ਨਿਕਲਦੀਆਂ ਦੀ ਜਾਲੀ ਆਈ ਤਾਂ ਤੀਜੀ ਜਨਾਨੀ ਉਹ ਤੋੜ-ਤੋੜ ਕੇ ਸੇਮੀਆਂ ਨੂੰ ਮੰਜੇ ਤੇ ਪਾਈ ਜਾਂਦੀ ਸੇਮੀਆਂ ਵੀ ਸੁਕਾਈਆਂ ਵੀ ਬੜੇ ਤਰੀਕੇ ਨਾਲ ਜਾਂਦੀਆਂ ਸੀ ਪਹਿਲਾਂ ਇੱਕ ਮੰਜੇ ਨੂੰ ਪੁੱਠਾ ਕਰ ਲਿਆ ਜਾਂਦਾ ਸੀ ਤੇ ਉਹਦੇ ਉੱਪਰ ਕੋਈ ਸਾਫ਼ ਸੁਥਰੀ ਚਾਦਰ ਵਿਛਾ ਲਈ ਜਾਂਦੀ ਦੀ ਫਿਰ ਉਹਦੇ ਚਾਰਾਂ ਪਾਵਿਆਂ ਨੂੰ ਰस्सियां ਬੰਨ ਲਈ ਜਾਂਦੀਆਂ ਦੀ ਇਹਨਾਂ ਰस्सੀਆਂ ਤੇ ਹੀ ਇਹ ਸੇਮੀਆਂ ਪਾਈਆਂ ਜਾਂਦੀਆਂ ਸੀ ਜਦੋਂ ਸੇਮੀਆਂ ਸੁੱਕ ਜਾਂਦੀਆਂ ਤਾਂ ਫੇ ਪੋਲੇ ਜਾਂ ਹੱਥਾਂ ਨਾਲ ਇਹ ਸੇਮੀਆਂ ਰਸਤੀਆਂ ਉਤੋਂ ਲਾ ਕੇ ਇਕੱਠੀਆਂ ਕਰ ਲਈਆਂ ਜਾਂਦੀਆਂ ਦੀ ਫੇਰ ਇੱਕ ਕੱਚੇ ਭਾਂਡੇ ਵਿੱਚ ਪਾ ਕੇ ਜੋ ਕਿ ਕਿਸੇ ਘਰੇ ਦਾ ਜਤੋਲੇ ਦਾ ਥੱਲਾ ਹੁੰਦਾ ਸੀ ਉਹਦੇ ਵਿੱਚ ਪਾ ਕੇ ਮੱਠੀ ਮੱਠੀ ਅੱਗ ਤੇ ਇਹਨਾਂ ਨੂੰ ਭੁੰਨ ਲਿਆ ਜਾਂਦਾ ਸੀ ਇਸ ਤਰ੍ਹਾਂ ਇਹ ਸੇਮੀਆਂ ਪੱਟੀਆਂ ਜਾਂਦੀਆਂ ਦੀ ਤੇ ਸਿਕਾਈਆਂ ਜਾਂਦੀਆਂ ਦੀ ਤੇ ਭੁੰਨੀਆਂ ਜਾਂਦੀਆਂ ਦੀ ਹੁਣ ਜਮਾਨਾ ਬਦਲ ਗਿਆ ਏ ਹੁਣ ਕੋਈ ਹੀ ਘਰ ਹੋਵੇਗਾ ਜਿੱਥੇ ਇਹਨਾਂ ਜੰਡੀਆਂ ਨਾਲ ਸੇਮੀਆ ਬੱਟੀਆਂ ਜਾਂਦੀਆਂ ਨੇ ਹੁਣ ਇੰਜਣ ਤੇ ਬਿਜਲੀ ਨਾਲ ਚੱਲਣ ਵਾਲੀਆਂ ਸੇਮੀਆ ਬੱਟਣ ਵਾਲੀਆਂ ਮਸ਼ੀਨਾਂ ਆ ਗਈਆਂ ਨੇ ਜਿਨ੍ਹਾਂ ਨਾਲ ਇਹ ਸੇਮੀਆ ਬੱਟੀਆਂ ਜਾਂਦੀਆਂ ਨੇ ਤੇ ਸੇਮੀਆ ਬੱਟਣ ਵਾਲੇ ਪਿੰਡ-ਪਿੰਡ ਫਿਰ ਕੇ ਸੇਮੀਆਂ ਵਟਦੇ ਨੇ ਤੇ ਅੱਜ ਕੱਲ ਕੋਈ ਟਾਵਾ ਘਰ ਹੀ ਹੋਵੇਗਾ ਜੋ ਇਸ ਤਰ੍ਹਾਂ ਦੀਆਂ ਝੰਡੀਆਂ ਨਾਲ ਸੇਮੀਆਂ ਵਟਦੇ ਨੇ ਸੋ ਇਸ ਕਰਕੇ ਇਹ ਜਿਹੜੀ ਝੰਡੀ ਆ ਇਹ ਵੀ ਘਰਾਂ ਚੋਂ ਉਲੋਪ ਹੋਣ ਕਿਨਾਰੇ ਆ ਜਿਸ ਨੂੰ ਕੇ ਸੰਭਰਨ ਦੀ ਲੋੜ ਆ ਇਹ ਜਿਹੜੀ ਝੰਡੀ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ ਇਹ ਝੰਡੀ ਮੇਰੇ ਭਾਈ ਆਨੰਦ ਸਿੰਘ ਬੜਾਏ ਜਬਰਾਸਤੀ ਮਿਊਜ਼ੀਅਮ ਵਿੱਚ ਸੰਭੀ ਪਈ ਆ ਜੋ ਕਿਸੇ ਕਾਰੀਗਰ ਨੇ ਹੱਥ ਨਾਲ ਤਿਆਰ ਕੀਤੀ ہوئی ਆ ਕਿਤੇ ਵੀ ਇਹਨੂੰ ਟੰਕਾ ਨਹੀਂ ਲੱਗਿਆ ਹੋਇਆ ਜਿਹਨੂੰ ਬਿਲਡਿੰਗ ਕਹਿੰਦੇ ਨੇ ਇਹ ਝੰਡੀ ਆਥਣਾ ਤਿਆਰ ਕੀਤੀ ਗਈ ਆ ਸੋ ਜਿਹੜੀ ਇਹਦੀ ਥੱਲੇ ਜਾਲੀ ਲੱਗੀ ਹੁੰਦੀ ਦੀ ਇਹ ਜਾਲੀਆਂ ਵੀ ਬਰੀਕ ਤੇ ਮੋਟੀਆਂ ਗਲੀਆਂ ਬੜੀਆਂ ਹੁੰਦੀਆਂ ਸੀ ਆ ਦੇਖੋ ਇਹਦੀ ਬਰੀਕ ਗਲੀਆਂ ਵਾਲੀ ਜਾਲੀ ਆ ਤੇ ਇੱਕ ਮੋਟੀਆਂ ਗਲੀਆਂ ਵਾਲੀ ਵੀ ਜਾਲੀ ਹੁੰਦੀ ਸੀ ਜਿਸ ਨਾਲ ਕੇ ਬਰੀਕ ਦੇ ਮੋਟੀਆਂ ਸੇਮੀਆਂ ਬਟੀਆਂ ਜਾਂਦੀਆਂ ਦੀ ਜੇ ਬਰੀਕ ਖਾਣੀਆਂ ਆਉਂਦੀਆਂ ਬਰੀਕ ਵਟ ਲਈਆਂ ਜਾਂਦੀਆਂ ਜੇ ਮੋਟੀਆਂ ਖਾਣੀਆਂ ਆਉਂਦੀਆਂ ਤਾਂ ਮੋਟੀਆਂ ਬਟ ਲਈਆਂ ਜਾਂਦੀਆਂ ਦੀ ਸੋ ਇਹ ਵਸਤ ਵੀ ਹੁਣ ਵਿੰਡਾਂ ਵਿੱਚੋਂ ਲੋਪ ਹੁਣ ਕਿਨਾਰੇ ਆ ਜਿਸਨੂੰ ਕਹੇ ਸੰਭਣ ਦੀ ਬਹੁਤ ਲੋਡ ਹੈ ਸੋ ਅੱਜ ਤੁਹਾਨੂੰ ਮੈਂ ਇਹੋ ਚੀਜ਼ ਦਿਖਾਉਣੀ ਦੀ ਜੋ ਪੁਰਾਣੇ ਵੇੜਿਆਂ ਵਿੱਚ ਵਰਤੀ ਜਾਂਦੀ ਸੀ ਫਿਰ ਕਿਸੇ ਦਿਨ ਹੋਰ ਕੋਈ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਕਿ ਪੁਰਾਣੇ ਵੇੜਿਆਂ ਵਿੱਚ ਵਰਤੀ ਜਾਂਦੀ ਸੀ 14 ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ ਜੀ